ਇਹ ਜਿਹੜੀ ਲੜਕੀ ਸੀਗੀ ਨਾ, ਇਹਦੀ ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। 30 ਸਾਲ ਦੀ ਉਮਰ ਆ ਮੁੰਡੇ ਦੀ। ਅਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਅਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਅਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ। ਇਹ ਮਰਡਰ ਦੀ ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ, ਸਤਿਗੁਰ ਅਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ, ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਅਤੇ ਉਦੋਂ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ। ਅਤੇ ਜਿਹੜਾ ਸਤਿਗੁਰ ਆ, ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਅਤੇ ਉਦੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚਲੇ ਗਏ ਸੀਗੇ?
ਇਹ ਆਪਣੀ ਇਹਦੀ ਬੇਟੀ ਰਹਿੰਦੀ ਆ ਲਾਹੌਰ ਆ, ਉਹਦੇ ਕੋਲ ਚੱਲ ਗਈ ਸੀਗੀ।
ਤੇ ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਪਹਿਲਾਂ ਇਹਦੀ ਮਦਰ ਘਰੇ ਸੀਗੀ ਅਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ 6 ਕੁ ਵਜੇ ਦੀ ਤਕਰੀਬਨ ਗੱਲ ਆ, 6 ਕੁ ਵਜੇ ਮੁੰਡਾ ਘਰੇ ਗਿਆ ਅਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀਗੀ।
ਮਾਂ ਦੀ
ਅਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ, ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ। ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਹ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖੱਪਰਾ ਹੁੰਦਾ ਜਿਹੜਾ ਆਪਣਾ ਇੰਨੇ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਉਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਕਿੱਥੇ ਕਿੱਥੇ ਸੱਟਾਂ ਨੇ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਅਤੇ ਗਰਦਨ ਦੇ ਉੱਤੇ ਸੱਟਾਂ ਨੇ ਅਤੇ ਪਿੱਛੇ ਸਿਰ ਦੇ ਉੱਤੇ ਆ ਜਿੱਥੇ ਇਹਨੇ ਬਿੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ ਜਿਹਨੇ?
ਇਹ ਪਹਿਲੇ
ਲੜਕੀ ਦਾ ਨਾਮ ਅਨੂ ਸੀਗਾ ਅਤੇ ਉਹਦੀ ਉਮਰ 26-27 ਸਾਲ।
ਮਾਰਿਆ ਕਿਵੇਂ ਜੀ? ਮਤਲਬ ਇਹ ਪਹਿਲੇ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ। ਇਹ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ 'ਤੇ, ਅਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੇ ਉਹਦੇ ਸਿਰ 'ਚ ਵਾਰ ਕੀਤੇ ਅਤੇ ਫਿਰ ਉਦੋਂ ਬਾਅਦ ਜਿਹੜਾ ਖੱਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ 'ਤੇ ਸਾਰੇ ਵਾਰ ਕੀਤਾ ਅਤੇ ਗਰਦਨ 'ਤੇ ਸੱਟਾਂ ਮਾਰੀਆਂ।
ਅੱਖਾਂ 'ਚ ਮਿਰਚਾਂ ਪਾਤੀ ਜੀ ਉਹਨਾਂ ਨੇ ਤਾਂ ਹੀ ਜਿਹੜੀ ਹੋਈ ਹੈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੇ ਪਾਈਆਂ ਸੀਗੀਆਂ।
ਪੁਲਿਸ ਨੇ ਕਿੰਨੀ ਕੁ ਕੜੀ ਮੁਸ਼ੱਕਤ ਕਰੀ ਇਹ ਕਰਕੇ?
ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ ਕ੍ਰਾਈਮ ਹੁੰਦਾ, ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇੰਸੀਡੈਂਟ ਸੀਗਾ। ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ 10 ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਅਤੇ 36-36 ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਤੇ ਇਹਦਾ ਰਿਲੇਸ਼ਨ ਸੀਗਾ, CDR ਵਗੈਰਾ ਪਾਈ ਆ, ਉਹਨੂੰ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟ੍ਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਆ, ਜਿਹੜੇ ਆਰੋਪੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਆ ਜੀ, ਉਹਦੀ ਉਮਰ ਤਕਰੀਬਨ 62 ਸਾਲ ਦੀ ਉਮਰ ਆ। ਜਿਹੜਾ ਲੜਕਾ ਉਹਦੀ ਤਕਰੀਬਨ 30 ਸਾਲ ਦੀ ਉਮਰ ਆ ਤੇ ਲੜਕੀ ਆ ਜਿਹੜੀ ਉਹ 26 ਸਾਲ ਦੀ ਆ।
ਰਿਲੇਸ਼ਨ ਕਿੰਨੇ ਕੁ ਟਾਈਮ ਤੋਂ ਸੀਗਾ ਜੀ ਇਹਦਾ?
ਇਹ ਰਿਲੇਸ਼ਨ ਇਹਦਾ ਜੀ 1 ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ। ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੀ, ਇਹਦੀ ਮਦਰ ਆ ਜਿਹੜੀ, ਉਹ ਇੱਥੇ ਦੁਕਾਨ 'ਤੇ ਕੰਮ ਕਰਦੀ ਸੀਗੀ ਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਕਿੰਨੇ ਕੁ ਟਾਈਮ ਦਾ ਜੀ?
ਇਹਨਾਂ ਦਾ ਰਿਲੇਸ਼ਨ ਤਕਰੀਬਨ 8 ਮਹੀਨੇ ਦਾ ਰਿਲੇਸ਼ਨ।
ਹੁਣ ਫਰਦਰ ਕੀ ਕਾਰਵਾਈ ਕੀਤੀ?
ਇਹਨਾਂ ਨੂੰ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਆ। ਇਹਨਾਂ ਨੂੰ ਅੱਜ ਅਸੀਂ ਜੇਲ੍ਹ ਭੇਜ ਦੇਣਾ। ਜਿਹੜਾ ਵੈਪਨ ਸੀਗਾ ਉਹਦੀ ਰਿਕਵਰੀ ਹੋ ਗਈ।